ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਮਨਾ ਰਹੇ ਹਾਂ। ਵੀਰੋ, ਖਾਸ ਵੀਡੀਓ ਇਸ ਕਰਕੇ ਸ਼ੇਅਰ ਕਰਨ ਦਾ ਯਤਨ ਕਰਿਓ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਚਾਰ ਉਦਾਸੀਆਂ ਕੀਤੀਆਂ ਔਰ ਹਰੇਕ ਨੂੰ ਉਪਦੇਸ਼ ਦੇ ਕਰਕੇ ਉਸ ਸਿੱਖੀ ਦੇ ਬੂਟੇ ਨੂੰ, ਨਾਮ ਨੂੰ ਜਿਹੜਾ ਸੀ ਉਹ ਬੀਜ ਰੂਪ ਹੋ ਕਰਕੇ ਸਾਰੀਆਂ ਜਗ੍ਹਾ ਤੇ ਖਿਲਾਰਿਆ। ਪਰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਕਿਤੇ ਵੀ ਪ੍ਰਚਾਰ ਫੇਰੀ ਤੇ ਨਹੀਂ ਗਏ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਜਾਣਾ ਠੀਕ ਨਹੀਂ ਸਮਝਿਆ। ਕਿਉਂ? ਕਿਉਂਕਿ ਬਹੁਤ ਸਾਰੀਆਂ ਪ੍ਰਚਾਰ ਫੇਰੀਆਂ ਹੋ ਗਈਆਂ ਨੇ। ਹੁਣ ਸਮਾਂ ਸੀ ਜਦੋਂ ਸਿੱਖੀ ਦੇ ਬੂਟੇ ਨੂੰ ਸੰਨਿਆਸੀਆਂ ਤੋਂ, ਸਿੱਧਾਂ ਤੋਂ, ਜੋ ਪੁਰੋਹਿਤਾਂ ਤੋਂ, ਜਿਹੜੇ ਧਰਮ ਦੇ ਸਾਹਮਣੇ ਚੁਣੌਤੀਆਂ ਬਣ ਕੇ ਖੜੇ ਨੇ, ਉਹਨਾਂ ਨੂੰ ਹੱਲ ਕਰਨਾ ਬੜਾ ਜ਼ਰੂਰੀ ਸੀ। ਉਹ ਇਹ ਬੈਠ ਕੇ ਹੋ ਸਕਦਾ ਸੀ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਬੈਠ ਖਡੂਰੈ ਜੋਤ ਜਗਾਈ, ਖਡੂਰ ਸਾਹਿਬ ਵਿਖੇ ਬੈਠੇ, ਮਾਤਾ ਖੀਵੀ ਜੀ ਗੁਰੂ ਕੇ ਲੰਗਰਾਂ ਵਿੱਚ ਬੈਠੇ, ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਕਿਤੇ ਨਹੀਂ ਗਏ। ਸੋ ਵੀਰੋ, ਅੱਜ ਸਿੱਖਾਂ ਨੂੰ ਇਹ ਸੋਚਣਾ ਪਏਗਾ, ਜੋ ਪਿੱਛੇ ਰੀਤ ਚੱਲਦੀ ਆਉਂਦੀ ਹੈ ਨਗਰ ਕੀਰਤਨ, ਗੁਰਪੁਰਬ, ਉਹ ਅਸੀਂ ਕੱਢ ਰਹੇ ਹਾਂ, ਮਨਾ ਰਹੇ ਹਾਂ, ਉਹਦੇ ਵਿੱਚ ਵੇਖ ਨਹੀਂ ਰਹੇ ਕਿ ਫਾਇਦਾ ਹੋ ਰਿਹਾ ਕਿ ਨੁਕਸਾਨ ਹੋ ਰਿਹਾ ਸਿੱਖਾਂ ਨੂੰ। ਫਾਇਦੇ ਨੁਕਸਾਨ ਵੱਲ ਤਾਂ ਅਸੀਂ ਜਾਂਦੇ ਨਹੀਂ। ਜਿਵੇਂ ਕੱਲ ਮੋਹਾਲੀ ਦੇ ਵਿੱਚ ਦੋ ਨੌਜਵਾਨਾਂ ਨੂੰ ਜਿਹੜਾ ਹੈ ਪ੍ਰਵਾਸੀਆਂ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਪੰਜਾਬ ਦੇ ਵਿੱਚ ਦੀ ਇਹ ਘਟਨਾ ਹੈ। ਇਹਦੇ ਵਿੱਚੋਂ ਵੇਖਣਾ ਚਾਹੀਦਾ ਕਿ ਸਾਡੇ 'ਚ ਘਾਟ ਕਿੱਥੇ ਹੈ। ਜਿੱਥੇ ਧਰਮ ਦੀ ਗੱਲ ਆਉਂਦੀ ਹੈ, ਉੱਥੇ ਸਿੱਖ ਪਿੱਛੇ ਹੋ ਜਾਂਦਾ ਹੈ। ਗਰੀਬਾਂ ਦੀ ਮਦਦ ਕਰ ਸਕਦੇ ਹਾਂ, ਹਰੇਕ ਤਰ੍ਹਾਂ ਦੇ ਨਾਲ ਲੰਗਰ ਲਾ ਸਕਦੇ, ਸਭ ਕੁਝ ਕਰ ਸਕਦੇ ਹਾਂ, ਪਰ ਜਿੱਥੇ ਧਰਮ ਦੀ ਗੱਲ ਆ ਜਾਂਦੀ ਉੱਥੇ ਅਸੀਂ ਪਿੱਛੇ ਭੱਜ ਜਾਂਦੇ ਹਾਂ। ਗਾਇਕ ਸੱਦਦੇ ਹਾਂ ਵਿਦੇਸ਼ਾਂ ਵਿੱਚ, ਪੰਜਾਹ ਪੰਜਾਹ ਹਜ਼ਾਰ ਦਾ, ਲੱਖ ਲੱਖ ਜੋ ਬੰਦੇ ਦਾ ਇਕੱਠ ਹੁੰਦਾ ਹੈ, ਬੜੀ ਖੁਸ਼ੀ ਮਹਿਸੂਸ ਕਰਦੇ ਅਸੀਂ, ਪਰ ਧਰਮ ਦੇ ਨਾਂ ਤੇ ਅੱਗੇ ਨਹੀਂ ਆਉਂਦੇ। ਸੋ ਮੇਰੀ ਬੇਨਤੀ ਹੈ, ਇਸ ਵਕਤ ਜੋ ਸਮੇਂ ਦੀ ਜ਼ਰੂਰਤ, ਜਿਵੇਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਸਮੇਂ ਦੀ ਜ਼ਰੂਰਤ ਨੂੰ ਸਮਝਿਆ, ਪਾਤਸ਼ਾਹ ਪ੍ਰਚਾਰ ਫੇਰੀਆਂ ਤੇ ਨਹੀਂ ਗਏ, ਬੈਠ ਗਏ, ਗੁਰੂ ਮਹਾਰਾਜ ਬੈਠ ਗਏ ਔਰ ਜੋ ਜੋ ਉਪਦੇਸ਼ ਗੁਰੂ ਨਾਨਕ ਸਾਹਿਬ ਨੇ ਦਿੱਤਾ ਸੀ ਉਹ ਇਕੱਠਾ ਕੀਤਾ ਹੈ, ਉਹਦੇ ਉੱਤੇ ਪਹਿਰਾ ਦਿੱਤਾ ਹੈ ਔਰ ਸਿੱਖੀ ਦੇ ਨਵ ਜਨਮੇ ਬੂਟੇ ਨੂੰ ਅੱਗੇ ਤੋਰਨ ਵਾਸਤੇ ਬੜੇ ਯਤਨ ਆਰੰਭ ਜਿਹੜੇ ਕੀਤੇ ਖਡੂਰ ਸਾਹਿਬ ਤੋਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ। ਇਸ ਤਰ੍ਹਾਂ ਜੋ ਸਾਡੇ ਤੱਕ ਧਰਮ ਜਿਹੜਾ ਪਹੁੰਚਿਆ, ਇਸ ਕਰਕੇ ਮੈਂ ਬੇਨਤੀ ਕਰਾਂ, ਅੱਜ ਦੀ ਜੋ ਜ਼ਰੂਰਤ ਹੈ ਉਹ ਹੈ ਧਰਮ ਨੂੰ ਅੱਗੇ ਵਧਾਉਣਾ। ਧਰਮ ਨੂੰ ਅੱਗੇ ਵਧਾਈਏ ਆਪਣੇ ਨੂੰ। ਕੋਈ ਵੀ ਧਰਮ ਹੈ ਉਹ ਪਹਿਲਾਂ ਧਰਮ ਵਿੱਚ ਲਿਆਉਂਦਾ ਹੈ, ਫੇਰ ਕਿਸੇ ਦੀ ਮਦਦ ਕਰਦਾ ਹੈ। ਈਸਾਈ ਪਹਿਲਾਂ ਧਰਮ ਵਿੱਚ ਲਿਆਉਂਦੇ ਨੇ, ਉਹਨਾਂ ਨੂੰ ਕਹਿੰਦੇ ਧਰਮ ਬਦਲੀ ਕਰੋ, ਫੇਰ ਤੁਹਾਡੀ ਮਦਦ ਕਰਾਂਗੇ। ਹਿੰਦੂ, ਮੁਸਲਿਮ ਸਾਰੇ ਕੋ ਕਲਮਾ ਪੜ੍ਹਾਉਂਦੇ ਨੇ ਪਹਿਲਾਂ, ਫੇਰ ਮਦਦ ਕਰਦੇ ਨੇ। ਸਿੱਖ ਉਵੇਂ ਹੀ ਦੇਸ਼ਾਂ ਦੇਸ਼ਾਂ ਦੀ ਮਦਦ ਕਰੀ ਜਾਂਦੇ ਨੇ, ਬਹੁਤ ਵੱਡੇ ਵੱਡੇ ਪੱਧਰ ਤੇ ਜੋ ਇਹ ਕੰਮ ਹੋ ਰਹੇ ਨੇ। ਪਰ ਜਿਤਨਾ ਸਮਾਂ ਸਾਡੇ ਕੋਲ ਧਰਮ ਨਹੀਂ, ਸਾਡੇ ਬੱਚਿਆਂ ਕੋਲ ਧਰਮ ਨਹੀਂ ਬਚੇਗਾ, ਸਾਡੇ ਕੋਲ ਗੁਰਧਾਮ ਨਹੀਂ ਬਚਣੇ, ਸਾਡੇ ਕੋਲ ਏਕਤਾ ਨਹੀਂ ਬਚਣੀ, ਪੰਥ ਫੇਰ ਕਿਸ ਤਰ੍ਹਾਂ ਵਸੇਗਾ?
ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਸਾਰੇ ਹੀ ਆਪਾਂ ਵੱਡੇ ਪੱਧਰ ਦੇ ਉੱਤੇ ਇਹ ਯਤਨ ਕਰੀਏ। ਜੋ ਵਿਦੇਸ਼ ਵਿੱਚ ਵਸ ਰਹੇ ਨੇ, ਉਹਨਾਂ ਲਈ ਸੌਖਾ ਹੈ ਥੋੜਾ ਜਿਹਾ ਕਿ ਉਹ ਆਪੋ ਆਪਣੇ ਇਲਾਕਿਆਂ ਦੇ ਵਿੱਚ ਪ੍ਰਚਾਰਕ ਵੇਖੋ ਕਿਹੜਾ ਕੰਮ ਕਰ ਰਿਹਾ, ਉਸ ਪ੍ਰਚਾਰਕ ਦੀ ਪਿੱਠ ਥਾਪੜੋ, ਦੇ ਨਾਲ ਹੋ ਕੇ ਤੁਰੋ, ਫੇਰ ਇਹ ਦਿਹਾੜੇ ਮਨਾਏ ਸਫਲੇ ਨੇ। ਜੇ ਦੋ ਦਿਨ ਆਪਾਂ ਪ੍ਰੋਗਰਾਮ ਕੀਤਾ, ਤਿੰਨ ਦਿਨ, ਫਿਰ ਆਪਾਂ ਲੱਭੇ ਨਹੀਂ ਸਾਰਾ ਸਾਲ। ਨਹੀਂ, ਉਹਨਾਂ ਪ੍ਰਚਾਰਕਾਂ ਦੇ ਨਾਲ ਤੁਰੀਏ। ਪ੍ਰਚਾਰਕਾਂ ਦੇ ਨਾਲ ਤੁਰ ਕੇ ਜਿਹੜਾ ਇੱਕ ਸਾਲ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੋ ਸਕਦਾ ਹੈ ਜੇ ਕਰਨਾ ਹੋਵੇ ਤੇ। ਸੋ ਉਹਨਾਂ ਦੇ ਨਾਲ ਤੁਰ ਕੇ ਬਹੁਤ ਵੱਡੇ ਪੱਧਰ ਤੇ ਆਪਾਂ ਧਰਮ ਨੂੰ ਅੱਗੇ ਲਿਜਾਈਏ, ਤਾਂ ਕਿ ਇਹ ਰੌਣਕਾਂ, ਇਹ ਪਿਆਰ, ਇਹ ਇਤਫਾਕ ਜਿਹੜਾ ਹੈ ਸਿੱਖੀ ਦਾ, ਇਹ ਬਣਿਆ ਰਵੇ। Sikh jiwan jach punjab ਵੱਲੋਂ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਧਰਮ ਨੂੰ ਅੱਗੇ ਵਧਾਉਣ ਦੀ ਜਿਹੜੀ ਹੈ ਉਹ ਬੇਨਤੀ ਆਪ ਜੀ ਨੂੰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।